ਅੱਜ ਅਸੀਂ ਰੋਪੜ ਜ਼ਿਲ੍ਹੇ ਵਿੱਚ ਆਏ ਹੋਏ ਹਾਂ ਜੀ। ਰੋਪੜ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਵਧੀਆ ਜਿਹੜਾ ਵਾਤਾਵਰਨ ਹੈ, ਇੱਧਰ ਦਰਖਤ ਬਹੁਤ ਜ਼ਿਆਦਾ ਲੱਗੇ ਹੋਏ ਨੇ, ਵਾਤਾਵਰਨ ਹੈ ਜਿਹੜਾ ਬਹੁਤ ਸਾਫ਼ ਹੈ। ਅੱਜ ਤੁਹਾਨੂੰ ਅਸੀਂ ਇੱਕ ਇਤਿਹਾਸਿਕ ਸਥਾਨ ਤੇ ਲੈ ਕੇ ਚੱਲੇ ਹਾਂ ਜੀ। ਉਹ ਇਤਿਹਾਸਿਕ ਸਥਾਨ ਹੈ ਜਿਹੜਾ ਬਾਬਾ ਕੁੰਮਾ ਮਾਸ਼ਕੀ ਜੀ ਦਾ ਹੈ। ਤੁਸੀਂ ਸਾਖੀਆਂ ਤਾਂ ਬਹੁਤ ਸੁਣੀਆਂ ਹੋਣਗੀਆਂ, ਸ਼ਾਇਦ ਬਹੁਤ ਘੱਟ ਲੋਕਾਂ ਨੇ ਦਰਸ਼ਨ ਕੀਤੇ ਹੋਣਗੇ, ਕਈਆਂ ਨੇ ਦਰਸ਼ਨ ਕੀਤੇ ਵੀ ਹੋਣਗੇ, ਪਰ ਆਜੋ ਅੱਜ ਆਪਾਂ ਤੁਹਾਨੂੰ ਬਾਬਾ ਕੁੰਮਾ ਮਾਸ਼ਕੀ ਜੀ ਦੇ ਗੁਰਦੁਆਰਾ ਸਾਹਿਬ ਲੈ ਕੇ ਚੱਲੇ ਹਾਂ ਜੀ। ਬਹੁਤ ਸੁੰਦਰ ਨਜ਼ਾਰਾ ਜੀ। ਬਾਬਾ ਕੁੰਮਾ ਮਾਸ਼ਕੀ ਜੀ ਜਿਹੜੇ ਇੱਕ ਦਰਿਆ ਦੇ ਕੰਢੇ ਤੇ ਰਹਿੰਦੇ ਸੀਗੇ, ਉਹਨਾਂ ਕੋਲ ਕਿਸ਼ਤੀ ਸੀਗੀ ਤੇ ਕਿਸ਼ਤੀ 'ਚ ਉਹ ਲੋਕਾਂ ਨੂੰ ਦਰਿਆ ਪਾਰ ਕਰਾਇਆ ਕਰਦੇ ਸੀਗੇ। ਆਪਾਂ ਪਹੁੰਚ ਚੁੱਕੇ ਹਾਂ ਜੀ ਬਾਬਾ ਕੁੰਮਾ ਮਾਸ਼ਕੀ ਜੀ ਦੇ ਗੁਰਦੁਆਰਾ ਸਾਹਿਬ। ਤੇ ਇੱਥੇ ਜਿਹੜਾ ਇਤਿਹਾਸ ਲਿਖਿਆ ਹੈ, ਇਤਿਹਾਸ ਵਿੱਚ ਇਹ ਲਿਖਿਆ ਗਿਆ ਹੈ ਵੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਚੱਲੇ ਉੱਥੋਂ ਆਪਣੇ ਪਰਿਵਾਰ ਦੇ ਨਾਲ, ਤਾਂ ਸਰਸਾ ਨਦੀ ਤੇ ਆ ਕੇ ਜਦੋਂ ਪਰਿਵਾਰ ਦੇ ਨਾਲ ਉਹਨਾਂ ਦਾ ਵਿਛੋੜਾ ਪੈ ਜਾਂਦਾ ਹੈ, ਤਾਂ ਗੁਰੂ ਜੀ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਜਿਹੜੇ ਚਮਕੌਰ ਸਾਹਿਬ ਵੱਲ ਨਿਕਲ ਜਾਂਦੇ ਨੇ ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਜਿਹੜਾ ਇਸ ਸਾਈਡ ਤੇ ਆ ਜਾਂਦੇ ਨੇ ਜੀ। ਦਰਿਆ ਦੇ ਕੰਢੇ ਤੇ ਉਹ ਆਉਂਦੇ ਨੇ, ਇੱਕ ਝੌਂਪੜੀ ਦੇਖਦੇ ਨੇ। ਉਸ ਝੌਂਪੜੀ ਵਿੱਚ ਜਦੋਂ ਉਹ ਜਾਂਦੇ ਨੇ ਤੇ ਬਾਬਾ ਕੁੰਮਾ ਮਾਸ਼ਕੀ ਉੱਥੇ ਬੈਠੇ ਨੇ। ਉਹ ਤੁਰੰਤ ਉਹਨਾਂ ਨੂੰ ਦੇਖ ਕੇ ਪਹਿਚਾਣ ਲੈਂਦੇ ਨੇ ਵੀ ਮਾਤਾ ਜੀ ਨੇ ਤੇ ਗੁਰੂ ਦੇ ਲਾਲ ਨੇ ਛੋਟੇ। ਬਹੁਤ ਮੀਂਹ ਪੈ ਰਿਹਾ ਸੀ, ਕਹਿਰ ਦੀਆਂ ਰਾਤ ਸੀ, ਕਹਿਰ ਦੀ ਰਾਤ ਸੀਗੀ ਉਹ। ਬਾਬਾ ਜੀ ਨੇ ਆਪਣੀ ਝੌਂਪੜੀ ਦੇ ਵਿੱਚ ਮਾਤਾ ਗੁਜਰੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਅੰਦਰ ਬਿਠਾ ਕੇ ਉਹ ਪਿੰਡ ਵਿੱਚ, ਨੇੜੇ ਪਿੰਡ ਵਿੱਚ ਗਏ, ਜਿੱਥੇ ਨੇੜੇ ਪਿੰਡ ਵਿੱਚ ਇੱਕ ਮਾਤਾ ਲਕਸ਼ਮੀ ਜੀ ਰਹਿੰਦੇ ਸੀਗੇ, ਜਿਹੜਾ ਆਏ ਗਏ ਨੂੰ ਜਿਵੇਂ ਪ੍ਰਸ਼ਾਦਾ ਪਾਣੀ ਛਕਾਉਂਦੇ ਸੀਗੇ। ਤੇ ਬਾਬਾ ਜੀ ਨੇ ਉਹਨਾਂ ਨੂੰ ਕਿਹਾ ਕਿ ਗੁਰੂ ਜੀ ਦੇ ਲਾਲ ਆਏ ਹੋਏ ਨੇ, ਵੀ ਆਪਾਂ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ ਹੈ। ਤੇ ਮਾਤਾ ਲਕਸ਼ਮੀ ਜੀ ਦੂਸਰੇ ਦਿਨ ਸਵੇਰੇ ਜਦੋਂ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਲੈ ਕੇ ਆਏ ਤੇ ਮਾਤਾ ਜੀ ਨੇ ਇਸ ਝੌਂਪੜੀ ਦੇ ਵਿੱਚ ਰਾਤ ਕੱਟੀ। ਇਹ ਝੌਂਪੜੀ ਅੱਜ ਵੀ ਮੌਜੂਦ ਹੈ ਜੀ, ਤੁਹਾਨੂੰ ਦਿਖਾਉਂਦੇ ਆ। ਇਹ ਉਹ ਝੌਂਪੜੀ ਹੈ ਜੀ ਜਿੱਥੇ ਗੁਰੂ ਦੇ ਲਾਲਾਂ ਨੇ ਤੇ ਮਾਤਾ ਜੀ ਨੇ ਰਾਤ ਕੱਟੀ। ਤੇ ਅਸੀਂ ਧੰਨ ਹੋ ਗਏ ਜੀ ਇਸ ਸਥਾਨ ਤੇ ਆ ਕੇ, ਬਹੁਤ ਹੀ ਸਕੂਨ ਮਿਲਿਆ, ਰੂਹ ਖੁਸ਼ ਹੋ ਗਈ ਜੀ। ਜਦੋਂ ਅਸੀਂ ਅੰਦਰ ਗਏ, ਅੰਦਰ ਜਾ ਕੇ ਮੱਥਾ ਟੇਕਿਆ ਜੀ ਅਸੀਂ। ਇਹ ਉਹ ਝੌਂਪੜੀ ਹੈ ਜਿੱਥੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਬਾਬਾ ਕੁੰਮਾ ਜੀ ਕੋਲ ਰਾਤ ਕੱਟੀ ਸੀਗੀ ਇਸ ਝੌਂਪੜੀ ਦੇ ਵਿੱਚ। ਇਸ ਸਥਾਨ ਤੇ ਆ ਕੇ ਅਸੀਂ ਧੰਨ ਹੋ ਗਏ ਜੀ। ਇਸ ਸਥਾਨ ਤੇ ਆ ਕੇ ਅਸੀਂ ਬਹੁਤ ਆਪਣੇ ਆਪ ਨੂੰ ਭਾਗਾਂ ਵਾਲੇ ਜਿਹੜਾ ਸਮਝਦੇ ਹਾਂ ਅਸੀਂ ਇਸ ਸਥਾਨ ਤੇ ਆਏ ਜੀ। ਤੇ ਇੱਥੇ ਮਾਤਾ ਲਕਸ਼ਮੀ ਜੀ ਦੂਸਰੇ ਦਿਨ ਸਵੇਰੇ ਲੰਗਰ ਪਾਣੀ ਤਿਆਰ ਕਰਕੇ ਉਹਨਾਂ ਨੂੰ ਛਕਾਉਂਦੇ ਨੇ ਤੇ ਇੱਥੇ ਹੀ ਗੰਗੂ ਬਾਹਮਣ ਮਾਤਾ ਜੀ ਦਾ ਰਸੋਈਆ ਉਹਨਾਂ ਨੂੰ ਮਿਲਦਾ ਹੈ ਜੀ। ਤੇ ਉਹ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਆਪਣੇ ਪਿੰਡ ਸਹੇੜੀ ਵੱਲ ਚਲੇ ਜਾਂਦਾ ਜੀ। ਤੇ ਇਹ ਲੰਗਰ ਹਾਲ ਮਾਈ ਲਕਸ਼ਮੀ ਜੀ ਦੇ ਨਾਂ ਤੇ ਬਣਿਆ ਜੀ। ਤੇ ਇਸ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ ਦਰਿਆ ਵਗਦਾ ਜੀ, ਉਹ ਦਰਿਆ ਵੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਤੇ ਇਹ ਵੀਡੀਓ ਹੈ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਜੋ ਲੋਕ ਘਰ ਬੈਠੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਣ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਜੀ, ਵਧੀਆ ਕਮੈਂਟ ਕਰਿਓ, ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਿਓ ਜੀ। ਆਜੋ ਤੁਹਾਨੂੰ ਦਿਖਾਉਂਦੇ ਆ ਬੈਕ ਸਾਈਡ ਤੇ ਜਿਹੜਾ ਦਰਿਆ ਵਗਦਾ, ਜਿੱਥੇ ਬਾਬਾ ਜੀ ਦੀ ਝੌਂਪੜੀ ਸੀ। ਦਰਿਆ ਹੁਣ ਪਿੱਛੇ ਹਟ ਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।